ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੇ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਹਰ ਹਰ ਚਰਨ ਹਿਰਦੇ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁ ਕਛੂ ਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁ ਕਛੂ ਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਟੋਡੀ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ। ਹਰ ਹਰ ਨਾਮ, ਹਰ ਹਰ ਚਰਨ ਹਿਰਦੇ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਰਹਾਉ। ਜਿਸ ਨੇ, ਜਿਸ ਸੇਵਕ ਨੇ, ਜਿਸ ਜੀਵ ਨੇ ਹਰੀ ਪਰਮਾਤਮਾ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਲੈ ਲਿਆ, ਉਹਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਸਾਂਭ ਕੇ ਪਿਆਰਿਓ ਰੱਖ ਲਿਆ, ਤੇ ਉਹ ਹੁਣ ਸਿਮਰਨ ਦੇ ਵਿੱਚ ਜੁਟ ਗਏ, ਪਰਮੇਸ਼ਰ ਦੇ ਨਾਲ ਜੁੜ ਗਏ। ਤੇ ਪਿਆਰਿਓ, ਜਦੋਂ ਪਰਮੇਸ਼ਰ ਨਾਲ ਜੁੜ ਪਏ ਤੇ ਫਿਰ ਜਿਤਨੇ ਵੀ ਕਾਰਜ ਨੇ ਉਹ ਸਤਿਗੁਰੂ ਆਪ ਪੂਰੇ ਕਰਦਾ ਹੈ। ਪਰਮੇਸ਼ਰ ਵਿੱਚ ਆਪ ਸਹਾਈ ਹੋਵਾ, ਸੱਚੇ ਦਾ ਸੱਚਾ ਢੋਆ ਰਹਾਉ। ਹੁਣ ਗੱਲ ਕਰੀਏ ਧੰਨੇ ਭਗਤ ਦੀ। ਬਾਲ ਬੁੱਧ ਹੈ, ਰਾਜਸਥਾਨ ਦੇ ਵਿੱਚ ਜਨਮ ਹੋਇਆ ਹੈ, ਗਊਆਂ ਚਾਰਦਾ ਹੈ, ਪਾਣੀ ਦੀ ਬੜੀ ਕਿੱਲਤ ਹੈ, ਤੰਗੀ ਹੈ, ਫਸਲ ਵੀ ਬਹੁਤ ਘੱਟ ਹੁੰਦੀ ਹੈ। ਪਿਆਰਿਓ, ਪਹਿਲਾਂ ਮੈਂ ਇੱਕ ਛੋਟੀ ਜਿਹੀ ਆਪ ਜੀ ਨਾਲ ਸਾਂਝੀ ਕਰਾਂ। ਇੱਕ ਵੇਰ ਰਾਜਸਥਾਨ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਗਰਮੀਆਂ ਦੇ ਦਿਨ ਵਿਆਹ ਰੱਖਿਆ ਹੋਇਆ ਸੀ ਆ ਚੇਤਰ ਵਿਸਾਖ। 4x4 ਗੱਡੀਆਂ ਜਿਉਂ ਚੱਲੀਆਂ ਜਿਉਂ ਚੱਲੀਆਂ, ਰੇਤਾ ਦੇ ਟਿੱਬੇ ਟਿੱਬੇ, ਕੋਈ ਫਸਲ ਨਜ਼ਰ ਨਾ ਆਵੇ। ਅਖੀਰ ਜਦੋਂ ਟਿਕਾਣੇ ਪਹੁੰਚੇ ਤੇ 5-7 ਘਰ ਪੰਜਾਬੀ ਇਕੱਠੇ ਬੈਠੇ, ਬੜੀ ਟਹਿਲ ਸੇਵਾ ਕੀਤੀ, ਕਹਿ ਨਹੀਂ ਸਕਦੇ ਕਿ ਕਿੰਨੇ ਕੁ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ, ਭਾਈ ਇੱਥੇ ਬੈਠੇ ਜੇ, ਕੋਈ ਸਾਧਨ ਆਉਣ ਜਾਣ ਦਾ ਨਹੀਂ, ਕਿਸੇ ਬੰਨੇ ਤੁਸੀਂ ਜਾ ਨਹੀਂ ਸਕਦੇ, ਕਿਸੇ ਇੱਕ ਅੱਧੇ ਜੀਅ ਨੇ ਕਿਤੇ ਸ਼ਹਿਰ ਜਾਣਾ ਹੋਵੇ ਤੇ ਕੋਈ ਮਤਲਬ ਹੀ ਨਹੀਂ ਕੋਈ ਜਾ ਲੈ, ਤੇ ਕਿਵੇਂ ਨਿਰਵਾਹ ਕਰਦੇ ਹੋ? ਬੜੇ ਖੁਸ਼ ਹੋ ਕੇ ਕਹਿਣ ਲੱਗੇ, ਕਹਿੰਦੇ 12 ਸਾਲਾਂ ਦੇ ਵਿੱਚ ਇੱਕ ਸੀਜ਼ਨ ਸਾਡਾ ਲੱਗ ਜਾਵੇ ਨਾ, ਇੱਕ ਸੀਜ਼ਨ, ਤੇ 12 ਸਾਲਾਂ ਦਾ ਇੱਕ ਸੀਜ਼ਨ ਜਿਹੜਾ ਹੈ ਉਹ ਸਾਨੂੰ ਤਾਰ ਜਾਂਦਾ। ਅਸੀਂ ਸਰ੍ਹੋਂ ਦਾ ਛੱਟਾ ਦੇਈ ਜਾਂਦੇ ਹਾਂ ਹਰ ਸਾਲ ਹੀ, ਕੋਈ ਖਾਦ ਨਹੀਂ, ਕੋਈ ਪਾਣੀ ਨਹੀਂ, ਪਰਮੇਸ਼ਰ ਦੀ ਕਿਰਪਾ ਹੋਈ, ਉਹ ਆਪਣੇ ਆਪ ਹੀ ਕਾਰਜ ਸਫਲ ਕਰ ਦਿੰਦਾ। ਬੜੇ ਖੁਸ਼ ਹੋਏ। ਹੁਣ ਧੰਨਾ ਭਗਤ ਵੀ ਉਸ ਇਲਾਕੇ ਦੇ ਵਿੱਚ ਰਹਿੰਦਾ ਹੈ। ਬਾਲ ਬੁੱਧ ਸਹਿ ਸੁਭਾਅ ਪੁੱਛਦਾ ਹੈ ਇੱਕ ਠਾਕਰ ਨੂੰ, ਜਿਹੜਾ ਰੋਜ਼ ਮੂਰਤੀਆਂ ਦੀ ਪੂਜਾ ਕਰਦਾ ਹੈ, ਮੂਰਤੀਆਂ ਨੂੰ ਸਾਫ਼ ਕਰਦਾ ਹੈ, ਉਹਨਾਂ ਨੂੰ ਨਵ੍ਹਾਉਂਦਾ ਹੈ ਦੁੱਧ ਨਾਲ, ਕੱਚੀ ਲੱਸੀ ਨਾਲ, ਤੇ ਪਿਆਰਿਓ ਉਹਨਾਂ ਨੂੰ ਧੂਫ ਬੱਤੀ ਕਰਦਾ ਹੈ। ਤੇ ਜਦੋਂ ਉਹਨੂੰ ਪੁੱਛਦਾ ਹੈ ਧੰਨਾ ਆਣ ਕੇ ਵੀ ਭਗਤ ਜੀ ਇਹ ਕੀ ਕਰਦੇ ਹੋ ਰੋਜ਼? ਕਹਿੰਦੇ ਮੈਂ ਠਾਕਰਾਂ ਨੂੰ ਖੁਸ਼ ਕਰਦਾ, ਠਾਕਰਾਂ ਨੂੰ ਇਸ਼ਨਾਨ ਕਰਵਾਉਂਦਾ, ਠਾਕਰਾਂ ਦੀ ਸੇਵਾ ਕਰਦਾ। ਕਹਿੰਦਾ ਠਾਕਰਾਂ ਦੀ ਸੇਵਾ ਕੀਤਿਆਂ ਕੀ ਮਿਲਦਾ? ਕਹਿਣ ਲੱਗਾ ਠਾਕਰਾਂ ਦੀ ਸੇਵਾ ਕੀਤਿਆਂ ਸਾਰਾ ਕੁਛ ਹੀ ਮਿਲਦਾ, ਮਿਲਦਾ ਕਿਉਂ ਨਹੀਂ? ਕਹਿੰਦਾ ਫਿਰ ਇੱਕ ਅੱਧਾ ਠਾਕਰ ਮੈਨੂੰ ਵੀ ਦੇ ਛੱਡ।
ਤੇ ਉਹਨੇ ਇੱਕ ਪੱਥਰ ਦਾ ਗੋਲ ਜਿਹਾ ਵੱਟਾ ਬਣਿਆ ਪਿਆ ਸੀ, ਕਹਿੰਦਾ ਚੱਲ ਇਹਦਾ ਕਦੇ ਹਿਸਾਬ ਕਿਤਾਬ ਕੋਈ ਨਹੀਂ ਲਾਇਆ। ਮੂਰਤੀਆਂ ਦੇ ਕੋਲ ਪਿਆ ਸੀ, ਉਹਨੇ ਚੁੱਕ ਕੇ ਤੇ ਧੰਨੇ ਭਗਤ ਨੂੰ ਫੜਾਤਾ, ਕਹਿੰਦਾ ਜਾ, ਜਾ ਕੇ ਇਹਦੀ ਸੇਵਾ ਕਰ। ਹੁਣ ਬਾਲ ਬੁੱਧ ਹੈ ਧੰਨਾ ਭਗਤ, ਭਗਤੀ ਵਿੱਚ ਜੁਟਿਆ, ਪੱਥਰ ਤਾਂ ਘਰੇ ਲੈ ਗਿਆ, ਪਰ ਸਹਿਜੇ ਸਹਿਜੇ ਜਿਵੇਂ ਅਵਸਥਾ ਬਣੀ, ਉਹਦੀ ਉਹਨੇ ਪੂਜਾ ਵੀ ਕੀਤੀ, ਸੇਵਾ ਵੀ ਕੀਤੀ। ਪਰ ਪਿਆਰਿਓ, ਸਹਿਜੇ ਸਹਿਜੇ ਜਿਹੜੀ ਅਵਸਥਾ ਇਹ ਬਣੀ ਕਿ ਉਹਨੇ ਭਗਤਾਂ ਨੂੰ ਸੁਣਿਆ, ਉਹਨੇ ਸੈਣ ਨਾਈ ਨੂੰ ਸੁਣਿਆ, ਉਹਨੇ ਨਾਮਦੇਵ ਵਰਗਿਆਂ ਦਾ ਨਾਮ ਸੁਣਿਆ, ਭਗਤ ਕਬੀਰ ਵਰਗਿਆਂ ਨੂੰ ਸੁਣਿਆ। ਤੇ ਜਦੋਂ ਉਹਨਾਂ ਨੂੰ ਵਾਚਿਆ, ਘੋਖਿਆ, ਵਾਹਵਾ ਦਿਨ ਪੱਥਰ ਦੀ ਸੇਵਾ ਕਰਦਾ ਰਿਹਾ, ਕਹਿੰਦਾ ਐਵੇਂ ਗੱਲ ਨਹੀਂ ਬਣਨੀ। ਕਹਿੰਦਾ ਪਰਮੇਸ਼ਰ ਨੂੰ ਅਗਰ ਮੰਨਣਾ ਹੈ ਤੇ ਉਹਦੀ ਭਗਤੀ ਕਰਨੀ ਪੈਣੀ ਹੈ, ਉਹਦਾ ਸਿਮਰਨ ਕਰਨਾ ਪੈਣਾ। ਇਹ ਤਾਂ ਪੱਥਰ ਨੂੰ ਨਵ੍ਹਾਇਆਂ ਗੱਲ ਨਹੀਂ ਬਣਨੀ। ਪੱਥਰ ਜਿਹੜਾ ਹੈ, ਇਹਦੇ ਵਿੱਚੋਂ ਮੈਨੂੰ ਲੱਗਦਾ ਕਿ ਮੈਨੂੰ ਕੁਛ ਪ੍ਰਾਪਤੀ ਨਹੀਂ ਹੋਣੀ। ਬੜਾ ਸਮਾਂ ਉਹਨੇ ਟੱਕਰਾਂ ਮਾਰੀਆਂ। ਪਰ ਪਿਆਰਿਓ, ਜਿਸ ਵੇਲੇ ਉਸ ਨੇ ਪਰਮੇਸ਼ਰ ਦਾ ਸਿਮਰਨ ਕਰਨਾ ਸ਼ੁਰੂ ਕੀਤਾ ਤੇ ਇੱਥੋਂ ਤੱਕ ਹਠ ਕਰ ਲਿਆ, ਪ੍ਰਸ਼ਾਦਾ ਤਿਆਰ ਕਰਕੇ ਰੱਖ ਲੈਣਾ, ਕਹਿਣਾ ਜੇ ਛਕੇਂਗਾ ਤੇ ਛਕੂੰਗਾ, ਨਹੀਂ ਤੇ ਮੈਂ ਵੀ ਬੈਠਾ ਹੀ। ਹੁਣ ਅਖੀਰ ਪਰਮੇਸ਼ਰ ਨੂੰ, ਪਰਮਾਤਮਾ ਨੂੰ ਝੁਕਣਾ ਪਿਆ ਤੇ ਝੁਕ ਕੇ ਪਰਮੇਸ਼ਰ ਹਾਜ਼ਰ ਹੋਇਆ, ਕਹਿਣ ਲੱਗਾ ਵੀ ਲਿਆ ਧੰਨਿਆ, ਅੱਜ ਫਿਰ ਖਾਣਾ ਤੇਰਾ ਬੜਾ ਸਵਾਦਲਾ ਹੈ। ਖਾਣਾ ਪ੍ਰਸ਼ਾਦਾ ਛਕਿਆ ਤੇ ਕਹਿਣ ਲੱਗਾ, ਮੰਗ, ਕੀ ਮੰਗਣਾ ਹੈ? ਬਾਲ ਬੁੱਧ ਹੈ। ਕਹਿੰਦਾ ਜੇ ਦੇਣਾ ਹੈ ਨਾ, ਉਹ ਮੇਰਾ ਖੂਹ ਬਣਿਆ ਹੈ, ਮੇਰੇ ਖੂਹ ਨੂੰ ਜੁਵੋ, ਮੇਰੀ ਪੈਲੀ ਨੂੰ ਭਰੋ, ਮੇਰੇ ਕਿਆਰੇ ਭਰੋ, ਮੇਰੇ ਵੱਟਾਂ ਬੰਨੇ ਬਣਾਵੋ, ਮੇਰੇ ਨਾਲ ਮਦਦ ਕਰੋ। ਮੇਰੀਆਂ ਗਊਆਂ ਵੀ ਕਈ ਵਾਰੀ ਆਂਢ ਗੁਆਂਢ ਚਰ ਜਾਂਦੀਆਂ ਲੋਕਾਂ ਦੇ, ਉਧਰ ਵੀ ਮਾੜਾ ਮੋਟਾ ਗੇੜਾ ਲਾ ਦੇਣਾ ਨਾਲ। ਸੋ ਪਰਮੇਸ਼ਰ ਨੇ ਉਹਦੇ ਸਾਰੇ ਕੰਮ ਕੀਤੇ। ਜਦੋਂ ਕੰਮ ਉਹਦੇ ਸ਼ੁਰੂ ਹੋ ਗਏ ਤੇ ਪਿੰਡ ਦੇ ਵਿੱਚ ਲਾਲਾ ਲਾਲਾ ਹੋ ਗਈ, ਰੌਲਾ ਪੈ ਗਿਆ ਵੀ ਧੰਨਾ ਕੱਲਾ ਸੀ, ਅੱਗੇ ਕੰਮ ਨਹੀਂ ਸੀ ਹੁੰਦਾ, ਹੁਣ ਇਹਦਾ ਕੰਮ ਕੌਣ ਕਰਦਾ ਹੈ?
ਜਦੋਂ ਪਿੰਡ ਦੇ ਵਿੱਚ ਰੌਲਾ ਪਿਆ ਕਿ ਪੰਡਤ ਨੇ ਠਾਕਰ ਦਿੱਤਾ ਸੀ, ਕਿਉਂ ਅੱਜ ਕੱਲ੍ਹ ਜ਼ਮਾਨਾ ਹੈ, ਸਹੀ ਗੱਲ ਨੂੰ ਅਗਲਾ ਘੱਟ ਕਰਦਾ ਹੈ, ਇੱਦਾਂ ਦੀ ਜ਼ਿਆਦਾ ਉੱਡਦੀ ਹੈ। ਤੇ ਉਹਨਾਂ ਨੇ ਕਿਹਾ ਕਿ ਉਹ ਪੰਡਤ ਨੇ ਇਹਨੂੰ ਠਾਕਰ ਦਿੱਤਾ ਸੀ, ਉਹ ਠਾਕਰੇ ਦੇ ਕੰਮ ਕਰਦਾ। ਸੋ ਲੋਕ ਵੀ ਵੇਖਣ ਆਏ। ਹੁਣ ਉਸ ਜਗ੍ਹਾ ਤੇ ਉਹ ਪੰਡਤ ਵੀ ਆ ਗਿਆ, ਕਿਉਂਕਿ ਲੋਕਾਂ ਤੋਂ ਸ਼ੋਭਾ ਸੁਣੀ ਨਾ ਕਿ ਮੇਰਾ ਪੱਥਰ, ਮੈਂ ਤਾਂ ਉਹਨੂੰ ਇੱਕ ਪੱਥਰ ਦਾ ਵੱਟਾ ਦਿੱਤਾ ਸੀ, ਤੇ ਪਰਮੇਸ਼ਰ ਭਗਵਾਨ ਕਿਵੇਂ ਆ ਗਿਆ? ਪਰ ਹੁਣ ਵੇਖਣ ਵਾਲੀ ਨਿਗਾਹ ਵੀ ਚਾਹੀਦੀ ਹੈ ਨਾ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਪਿਆਰਿਓ, ਸਾਡੇ ਨੌ ਦੁਆਰੇ ਖੁੱਲ੍ਹੇ ਆ। 10ਵਾਂ ਦਰਵਾਜ਼ਾ ਸਾਡਾ ਜਿਹੜਾ ਮੱਥੇ ਦੇ ਵਿੱਚ ਹੈ ਨਾ, ਉਹ ਬੰਦ ਹੈ। ਉਹ ਕਦੋਂ ਖੁੱਲ੍ਹਦਾ ਹੈ? ਜਿਸ ਤੇ ਪਰਮੇਸ਼ਰ ਦੀ ਕਿਰਪਾ ਹੋਵੇ। ਕਿਰਪਾ ਕਿਹਦੇ ਤੇ ਹੁੰਦੀ ਆ? ਜਿਹੜਾ ਪਰਮੇਸ਼ਰ ਦੇ ਨਾਲ ਜੁੜ ਜਾਵੇ, ਪੂਰਨ ਤੌਰ ਤੇ ਜੁੜੇ ਪਿਆਰਿਓ, 10ਵਾਂ ਦਰਵਾਜ਼ਾ ਉਹਦਾ ਖੁੱਲ੍ਹਦਾ ਹੈ। ਹੁਣ ਧੰਨੇ ਭਗਤ ਦਾ 10ਵਾਂ ਦਵਾਰ ਖੁੱਲ੍ਹਿਆ ਤੇ ਜਦੋਂ ਪੰਡਤ ਆਇਆ, ਕਹਿੰਦਾ ਵੀ ਉਹ ਤੇਰਾ ਖੂਹ ਕਿਹੜਾ ਵਾਹੁਣ ਡਿਆ? ਕਹਿੰਦਾ ਮੈਨੂੰ ਤੇ ਕੋਈ ਨਜ਼ਰ ਨਹੀਂ ਆਉਂਦਾ, ਗਾਹੜੀ ਤੇ ਬੈਠਾ, ਬਲਦ ਆਪਣੇ ਆਪ ਚੱਲ ਰਹੇ ਨੇ। ਕਹਿੰਦਾ ਧਿਆਨ ਨਾਲ ਵੇਖ ਪੰਡਤਾ, ਮੇਰਾ ਪਰਮੇਸ਼ਰ ਆਣ ਕੇ ਗਾਹੜੀ ਤੇ ਬੈਠਾ, ਬਲਦਾਂ ਨੂੰ ਵਾਹ ਰਿਹਾ ਈ। ਕਹਿੰਦਾ ਮੈਨੂੰ ਤੇ ਨਜ਼ਰ ਨਹੀਂ ਆਉਂਦਾ। ਕਹਿੰਦਾ ਕਿਹੋ ਜਿਹਾ ਤਨ ਦਾ ਜਾਮਾ, ਮਾਲਕ ਕੇ ਜਾਪੇ ਕਾਮਾ। ਨਜ਼ਰ ਨਹੀਂ ਨਾ ਆ ਰਿਹਾ ਉਹਨੂੰ ਪੰਡਤ ਨੂੰ। ਹੁਣ ਧੰਨੇ ਨੂੰ ਤੇ ਸਾਰਾ ਕੁਝ ਨਜ਼ਰ ਆਉਂਦਾ। ਧੰਨਾ ਵੇਖ ਰਿਹਾ ਹੈ, ਕਹਿੰਦਾ ਉਹ ਵੇਖ ਲਾ, ਉਹ ਨਾਲ ਦੀ ਨਾਲ ਹੀ ਮੇਰੇ ਉਹ ਗਾਈਆਂ ਨੂੰ ਹੱਕ ਕੇ ਲਈ ਆਉਂਦਾ ਈ। ਕਹਿੰਦਾ ਮੈਨੂੰ ਤੇ ਉਹ ਵੀ ਨਹੀਂ ਦੀਂਹਦਾ। ਸੋ ਕਹਿਣ ਦਾ ਭਾਵ ਕਿ ਪਰਮੇਸ਼ਰ ਨੂੰ ਪਾਉਣ ਵਾਸਤੇ ਪਿਆਰਿਓ ਸਿਮਰਨ ਕਰਨਾ ਪੈਂਦਾ ਹੈ। ਤੇ ਸਤਿਗੁਰੂ ਕਹਿੰਦੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ, ਤਾਂ ਸਫਲ ਹੁੰਦੇ ਆ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਤੇ ਪਿਆਰਿਓ, ਇਹ ਵੀ ਅਤਿਕਥਨੀ ਨਹੀਂ ਕਿ ਪੁੰਨ ਦਾਨ ਵੀ ਜ਼ਰੂਰੀ ਹੈ ਤੇ ਪਰਮੇਸ਼ਰ ਦੀ ਪੂਜਾ, ਪਰਮੇਸ਼ਰ ਦਾ ਸਿਮਰਨ ਵੀ ਜ਼ਰੂਰੀ ਹੈ। ਤੇ ਕਹਿੰਦਾ ਕੌਣ ਆ? ਕਹਿੰਦਾ ਹੈ ਗੁਰੂ ਅਰਜਨ ਦੇਵ ਜੀ, ਹਰ ਕੀਰਤ ਤਤ ਵਿਚਾਰੇ। ਜਦੋਂ ਮੈਂ ਪਰਮੇਸ਼ਰ ਦੇ ਨਾਲ ਜੁੜਿਆ ਤੇ ਪਰਮੇਸ਼ਰ ਨੇ ਤੱਤ ਕੱਢ ਕੇ ਦੱਸਿਆ ਕਿ ਜੀਆਂ ਤੇ ਦਇਆ ਕਰ, ਪੁੰਨ ਦਾਨ ਕਰ ਤੇ ਪਰਮੇਸ਼ਰ ਦਾ ਸਿਮਰਨ ਕਰ, ਕਿਰਤ ਬਿਰਤ ਕਰ ਧਰਮ ਦੀ, ਪਰਮੇਸ਼ਰ ਦੇ ਨਾਲ ਜੁੜੇਗਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ ਤੇ ਪਿਆਰਿਓ ਫੇਰ ਹੀ ਜਾ ਕੇ ਸਾਡਾ ਮਸਲਾ ਹੱਲ ਹੋਣਾ।
ਇਹ ਸਤਿਗੁਰੂ ਕਹਿੰਦੇ ਤੱਤ ਕੱਢੇ ਨੇ। ਹਰ ਕੀਰਤ ਤਤ ਵਿਚਾਰੇ, ਗੁਣ ਗਾਵਤ ਅਤੁਲ ਸੁਖ ਪਾਇਆ ਠਾਕੁਰ ਅਗਮ ਅਪਾਰੇ। ਤੇ ਪਿਆਰਿਓ, ਉਹਦੇ ਸਦਾ ਹੀ ਗੁਣ ਗਾਉਂਦਿਆਂ ਸੁੱਖਾਂ ਦੀ ਪ੍ਰਾਪਤੀ ਹੁੰਦੀ ਆ। ਕਿਸ ਦੇ? ਉਸ ਅਕਾਲ ਪੁਰਖ ਪਰਮਾਤਮਾ ਦੀ, ਉਸ ਅਗੰਮੀ ਜੋਤ ਦੇ, ਉਸ ਅਪਾਰ ਪ੍ਰਭੂ ਦੇ। ਜੋ ਜਨ ਪਾਰਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛੂ ਨਾ ਵਿਚਾਰੇ। ਤੇ ਪਿਆਰਿਓ, ਫਿਰ ਜਦੋਂ ਸਿਮਰਨ ਕਰਕੇ ਅਸੀਂ ਆਪਾ ਭਾਵ ਸਤਿਗੁਰੂ ਤੇ ਨਿਛਾਵਰ ਕਰਤਾ ਨਾ, ਤੇ ਫਿਰ ਜਿਹੜੇ ਸਾਡੇ ਕਾਰੋਬਾਰ ਨੇ ਉਹ ਸਾਰੇ ਹੋਣਗੇ, ਤੇ ਜੇ ਸਾਡੇ 'ਚ ਕੋਈ ਕਮੀਆਂ ਪੇਸ਼ੀਆਂ ਵੀ ਆ, ਉਹਨਾਂ ਨੂੰ ਵੀ ਸਤਿਗੁਰੂ ਨਹੀਂ ਵਿਚਾਰੇਗਾ। ਜੋ ਜਨ ਪਾਰਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛੂ ਨਾ ਵਿਚਾਰੇ। ਉਹਨਾਂ ਨੂੰ ਆਪਣੇ ਬਣਾ ਲਿਆ, ਕੋਈ ਗੱਲ ਨਹੀਂ, ਜੇ ਮਾੜਾ ਮੋਟਾ ਤੂੰ ਕਰ ਵੀ ਲਿਆ, ਹਲ ਵਾਹਵੇਗਾ ਤੇ ਫਾਲਾ ਵੱਜੇਗਾ ਨਾ ਡੰਗਰ ਨੂੰ। ਜੇ ਕੋਈ ਬਲਦਾਂ ਦੀ ਵਾਹੀ ਕਰਦਾ ਹੈ ਤੇ ਪਿਆਰਿਓ, ਮਾੜਾ ਜਿਹਾ ਬੇਧਿਆਨਾ ਹੋਇਆ, ਕਈ ਵਾਰੀ ਪੈਰ ਦੇ ਵਿੱਚ ਹਲ ਦਾ ਫਾਲਾ ਵੱਜ ਜਾਂਦਾ ਹੁੰਦਾ ਸੀ, ਅਸੀਂ ਖੁਦ ਵੇਖਿਆ। ਕਹਿਣ ਦਾ ਭਾਵ ਜਿਹੜਾ ਡੁੱਬੇਗਾ, ਉਹ ਨਦੀ 'ਚ ਤਰਨਾ ਜਾਣਦਾ ਹੋਵੇਗਾ ਤਾਂ ਡੁੱਬੇਗਾ ਨਾ। ਕਹਿਣ ਦਾ ਭਾਵ ਜਿਹੜਾ ਪਰਮੇਸ਼ਰ ਦੇ ਨਾਲ ਜੁੜੇਗਾ, ਸਤਿਗੁਰੂ ਉਹਦੇ ਕੋਈ ਵੀ ਲੇਖਾ ਨਹੀਂ ਗਿਣੇਗਾ, ਉਹਨੂੰ ਆਪਣੇ ਨਾਲ ਜੋੜ ਲਏਗਾ। ਨਾਮ ਰਤਨ ਸੁਣ ਜਪ ਜਪ ਜੀਵਾਂ, ਹਰ ਨਾਨਕ ਕੰਠ ਮਝਾਰੇ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਮੈਂ ਉਸ ਦਾ ਨਾਮ ਜਿਹੜਾ ਹੈ ਨਾ, ਉਹਦਾ ਇਸ ਤਰ੍ਹਾਂ ਨਾਮ ਮੈਂ ਜਪਦਾ ਹਾਂ ਜਿਵੇਂ ਗਲ ਦੇ ਵਿੱਚ ਮਾਲਾ ਪਾਈ ਹੋਵੇ, ਗਲ ਦੇ ਵਿੱਚ, ਕੰਠ ਦੇ ਵਿੱਚ ਮਾਲਾ ਪਾਈ ਹੋਵੇ, ਇਸ ਤਰੀਕੇ ਦੇ ਨਾਲ ਮੈਂ ਆਪਣੇ ਗਲੇ ਤੋਂ ਉਹਦਾ ਸਿਮਰਨ ਕਰੀ ਜਾਂਦਾ, ਕਰੀ ਜਾਂਦਾ। ਹਾਥ ਪਾਉ ਸਭ ਕਾਮ ਸਾਜ, ਚੀਤ ਨਿਰੰਜਣ ਨਾਲ ਮੈਂ ਨਾਲ ਸਤਿਗੁਰੂ ਦੇ ਉਸੇ ਤਰ੍ਹਾਂ ਹੀ ਆਪ ਦਾ ਜਿਹੜਾ ਹੈ ਉਹ ਨਾਮ ਦਾ ਭੰਡਾਰਾ ਵਰਤਾਰਾ ਵਰਤੀ ਜਾ ਰਿਹਾ ਹੈ। ਸੋ ਗੁਰੂ ਸਵਾਰਿਓ, ਇਹ ਸੀ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੀਆਂ ਸੇਵਾਵਾਂ, ਹਾਜ਼ਰੀਆਂ ਖਾਤੇ ਵਿੱਚ ਪਾਵੇ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।